ਔਰ ਉਹਨਾਂ ਅੱਗੇ ਹੱਥ ਜਦੋਂ ਕਰਦਾ ਹੈ ਤਾਂ ਡਿੱਗ ਪੈਂਦੀਆਂ। ਤਾਂ ਇਸ ਨੂੰ ਕੀ ਮੰਨਿਆ ਜਾਏ, ਅੰਧ ਵਿਸ਼ਵਾਸ ਕਿ ਜਾਂ ਪਵਿੱਤਰ ਆਤਮਾ ਡਿਗਾਉਂਦਾ ਹੈ? ਤਾਂ ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਹਾਂ ਕਿ ਪਵਿੱਤਰ ਆਤਮਾ ਇਸ ਤਰ੍ਹਾਂ ਨਹੀਂ ਡਿਗਾਉਂਦਾ। ਕਿਉਂ? ਕਿਉਂਕਿ ਖੁਦਾ ਦੇ ਕਲਾਮ 'ਚ ਲਿਖਿਆ ਹੈ, ਪਹਿਲਾ ਕੁਰਿੰਥੀਆ ਅਧਿਆਇ 16, ਅਧਿਆਇ 3, ਮਾਫ ਕਰਨਾ, ਔਰ ਉਹਦੀ 16 ਆਇਤ, ਅਧਿਆਇ 3 ਉਹਦੀ 16 ਆਇਤ, ਤਾਂ ਉਸ ਦੇ ਵਿੱਚ ਇਹ ਗੱਲ ਲਿਖੀ ਹੈ ਕਿ ਪਵਿੱਤਰ ਆਤਮਾ, ਖੁਦਾ ਦਾ ਆਤਮਾ ਤੁਹਾਡੇ ਅੰਦਰ ਵਾਸ ਕਰਦਾ ਹੈ ਔਰ ਉਹ ਜਦੋਂ ਸਾਡੇ ਅੰਦਰ ਵਾਸ ਕਰਦਾ ਹੈ ਤਾਂ ਫਿਰ ਉਹ ਸਾਨੂੰ ਡੇਗਦਾ ਨਹੀਂ, ਬਲਕਿ ਡਿੱਗੇ ਹੋਏ ਨੂੰ ਉਠਾਉਂਦਾ ਹੈ। ਤਾਂ ਜੋ ਚੱਲ ਰਿਹਾ ਹੈ ਇਸ ਦੁਨੀਆ ਦੇ ਵਿੱਚ, ਔਰ ਬਹੁਤ ਜ਼ਿਆਦਾ ਇਸ ਤਰ੍ਹਾਂ ਦੇ ਲੋਕ ਨੇ ਔਰ ਬਹੁਤ ਤਮਾਸ਼ਾ ਕਰ ਰਹੇ ਨੇ ਮਸੀਹਤ ਦੇ ਅੰਦਰ, ਤਰ੍ਹਾਂ ਤਰ੍ਹਾਂ ਐਕਟੀਵਿਟੀਆਂ ਕਰ ਰਹੇ ਨੇ, ਉਹਦੇ 'ਚ ਅੱਛੇ ਅੱਛੇ ਵਿਸ਼ਵਾਸੀ ਫਸ ਰਹੇ ਨੇ, ਅੱਛੇ ਅੱਛੇ ਜਿਹੜੇ ਨਵੇਂ ਵਿਸ਼ਵਾਸੀ ਨੇ, ਪੁਰਾਣੇ ਵਿਸ਼ਵਾਸੀ ਨੇ, ਉਹ ਵੀ ਉਹਦੇ 'ਚ ਫਸ ਰਹੇ ਨੇ। ਔਰ ਮੈਂ ਚਾਹੁੰਦਾ ਹਾਂ ਕਿ ਬਾਈਬਲ ਨੂੰ ਪੜ੍ਹਨਾ ਸਾਨੂੰ ਬੜਾ ਜ਼ਰੂਰੀ ਹੈ, ਬਾਈਬਲ ਦੇ ਮੁਤਾਬਿਕ ਜੀਣਾ ਔਰ ਬਾਈਬਲ ਦੇ ਮੁਤਾਬਿਕ ਆਪਣੇ ਪਵਿੱਤਰ ਵਚਨ ਨੂੰ ਜਾਣਨਾ ਤਾਂ ਬੜਾ ਜ਼ਰੂਰੀ ਹੈ ਬਾਈਬਲ ਦੇ ਮੁਤਾਬਿਕ।